ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਦੇ ਵਿੱਚ ਪਹੁੰਚ ਕੇ ਨਾਲ ਜਿੱਥੇ ਹੈਲਪ ਕਰ ਰਹੇ ਨੇ। ਸੋ ਸਾਡੇ ਵੱਲੋਂ, ਸਾਡੇ ਹਲਕੇ ਵੱਲੋਂ ਅਸੀਂ ਖੁਦ ਬੇਨਤੀ ਲਗਾਈ ਸੀ ਕਿ ਸਾਡੀ ਜਿਹੜੀ ਧੁੱਸੀ ਰੁੜ ਗਈ, ਬਹੁਤ 300-400 ਏਕੜ ਜ਼ਮੀਨ ਰੁੜ ਗਈ। ਸੋ ਆ ਕੇ ਇਹਦਾ ਥੋੜ੍ਹਾ ਹੱਲ ਕਰਾਇਆ ਜਾਵੇ, ਕਿਉਂਕਿ ਪਾਣੀ ਦਾ ਵਹਾਅ ਸਿੱਧਾ ਹੀ ਸਾਡੇ ਹਲਕੇ ਵੱਲ ਨੂੰ ਤੇਜ਼ ਹੋ ਰਿਹਾ। ਸੋ ਅੱਜ ਮੰਤਰੀ ਸਾਹਿਬ ਨੇ ਪ੍ਰਸ਼ਾਸਨ ਨੂੰ, ਅਫਸਰ ਸਾਹਿਬਾਨਾਂ ਨੂੰ ਹੁਕਮ ਦੇ ਦਿੱਤੇ ਆ ਕਿ ਜਿਹੜੀਆਂ ਹੋਰ ਪੋਕਲੈਨਾਂ ਲਾ ਕੇ ਜਿਹੜਾ ਦਰਿਆ ਦਾ ਵਹਾਅ ਆ, ਕਿਉਂਕਿ ਦੋਨੇ ਪਾਸੇ ਧੁੱਸੀ ਨੂੰ ਮਾਰ ਨਾ ਪਵੇ, ਦਰਿਆ ਦਾ ਵਹਾਅ ਸੈਂਟਰ 'ਚ ਚੱਲੇ। ਪਿੰਡਾਂ ਦਾ ਨੁਕਸਾਨ ਹੋ ਰਿਹਾ, ਕਾਫੀ ਜ਼ਮੀਨਾਂ ਰੁੜ ਗਈਆਂ, ਸੋ ਇਹ ਹੋਰ ਨੁਕਸਾਨ ਨਾ ਹੋਵੇ। ਸੋ ਅਸੀਂ ਅੱਜ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਪਹੁੰਚ ਕੇ ਅਫਸਰ ਸਾਹਿਬਾਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਤੇ ਆਸ ਹੈ ਕਿ ਜਲਦੀ ਇਹ ਸਾਰਾ ਜਿਹੜਾ ਪਾਣੀ ਦਾ ਵਹਾਅ ਇੱਧਰ ਨੂੰ ਆ ਰਿਹਾ, ਇਹ ਦੂਸਰੀ ਸਾਈਡ ਜਾਊ।
ਬਾਪੂ ਜੀ, ਪਾਣੀ ਕਿਸ ਪੱਧਰ ਤੇ ਵੱਧਦਾ ਪਿਆ ਹਾਲੇ ਵੀ? ਕਿਉਂਕਿ ਕਾਫੀ ਦਿਨ ਹੋ ਗਏ ਜਿਹੜੇ ਤੁਸੀਂ ਬੰਨ੍ਹ ਦੇ ਉੱਤੇ ਬੈਠੇ ਹੋ, ਤੁਹਾਡੇ ਨਾਲ ਦੇ ਪਿੰਡ ਨੇ।
ਪਾਣੀ ਤਾਂ ਆਈ ਜਾਂਦਾ, ਢਿੱਗਾਂ ਡਿੱਗੀ ਜਾਂਦੀ ਹੈ ਜੀ।
ਨੁਕਸਾਨ ਹੋਣਾ ਮੇਰੇ ਖਿਆਲ ਉਹ ਉਹਦੇ ਵਿੱਚ ਹੋਣਾ ਤੇ 1000 ਬੂਟਾ ਹੋਊਗਾ। ਦੇਖੋ 200 ਦਾ ਬੂਟਾ, 2000 ਦਾ ਬੂਟਾ ਵਿਕਦਾ ਵੀ ਕਿੰਨਾ ਬਣਦਾ ਹੋ ਗਿਆ ਹੋਣਾ।
ਹਾਂ, ਉਸੇ ਤੋਂ ਉਮੀਦ ਸੀ 3-4 ਸਾਲ ਬੰਦਾ ਲਾ ਕੇ ਰੱਖਦਾ ਪਪੂਲਰ ਵੀ ਜਦੋਂ ਵੱਡਾ ਹੋਊਗਾ ਇਹਨੂੰ ਵੇਚਾਂਗੇ ਤੇ ਪੈਸੇ ਆਉਣਗੇ।
ਹਾਂ, ਗੁਜ਼ਾਰਾ ਹੁਣ ਮਾਲਕ ਦੇ ਹੱਥ ਵਾਸਤੇ ਸਭ ਕੁਛ। ਹੁਣ ਇਸ ਤਰ੍ਹਾਂ ਦਿਹਾੜੀ ਟੱਪੇ ਹੀ ਆ ਜੋਗੇ ਰਹਿ ਗਏ ਬਸ। ਜਿਹੜੀ ਅਸੀਂ ਕੋਈ ਲੱਕੜ ਬਾਲਣਾ ਕੋਈ ਉਹ ਵੀ ਇੱਥੋਂ ਹੀ ਲੈਣਾ ਸੀਗਾ ਬੀਜ ਕੇ ਬਾਈ ਕੇ। ਹੁਣ ਸਾਡੇ ਪੱਲੇ ਕੱਖ ਨਹੀਂ ਰਿਹਾ, ਉੱਜੜਨੇ ਵਾਲਾ ਹਾਲ ਹੋਇਆ। ਪਾਣੀ ਸਾਨੂੰ ਮਾਰ ਮਾਰਿਆ ਪਾਣੀ ਦਾ, ਸਾਡੇ ਇੱਥੇ ਬਗਲੀ ਬਗਲੀ ਪਾਣੀ ਆ ਗਿਆ ਸੀ ਇੰਨਾ ਇੰਨਾ, ਪਰ ਫਿਰ ਸਾਡਾ ਬਚਾਅ ਹੋ ਗਿਆ, ਜਗ੍ਹਾ ਬਚ ਗਈ, ਸਾਡੀ ਜਾਨੀ ਮਾਨੀ ਨੁਕਸਾਨ ਬਚ ਗਈ। ਹੁਣ ਤਾਂ ਸਾਡੀ ਜਗ੍ਹਾ ਵੀ ਗਈ, ਬੂਟੇ ਵੀ ਗਏ, ਸਾਨੂੰ ਆਸ ਵੀ ਗਏ ਵੀ ਉਹਦੇ ਸਿਰ 'ਤੇ ਸੀ।
ਅੱਜ ਸਸਰਾਲੀ ਬੰਨ੍ਹ ਦੇ ਉੱਤੇ ਸਾਡੇ ਮੰਤਰੀ ਵਰਿੰਦਰ ਗੋਇਲ ਜੀ, ਜਿਨ੍ਹਾਂ ਦਾ ਡਿਪਾਰਟਮੈਂਟ ਹੈ, ਪਹਿਲੇ ਦਿਨ ਤੋਂ ਹੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਦੇ ਵਿੱਚ ਪਹੁੰਚ ਕੇ ਨਾਲ ਜਿੱਥੇ ਹੈਲਪ ਕਰ ਰਹੇ ਨੇ। ਸੋ ਸਾਡੇ ਵੱਲੋਂ, ਸਾਡੇ ਹਲਕੇ ਵੱਲੋਂ ਅਸੀਂ ਖੁਦ ਬੇਨਤੀ ਲਗਾਈ ਸੀ ਕਿ ਸਾਡੀ ਜਿਹੜੀ ਧੁੱਸੀ ਰੁੜ ਗਈ, ਬਹੁਤ 300-400 ਏਕੜ ਜ਼ਮੀਨ ਰੁੜ ਗਈ। ਸੋ ਆ ਕੇ ਇਹਦਾ ਥੋੜ੍ਹਾ ਹੱਲ ਕਰਾਇਆ ਜਾਵੇ, ਕਿਉਂਕਿ ਪਾਣੀ ਦਾ ਵਹਾਅ ਸਿੱਧਾ ਹੀ ਸਾਡੇ ਹਲਕੇ ਵੱਲ ਨੂੰ ਤੇਜ਼ ਹੋ ਰਿਹਾ। ਸੋ ਮੰਤਰੀ ਸਾਹਿਬ ਪਹੁੰਚੇ, ਮੰਤਰੀ ਸਾਹਿਬ ਨੇ ਨਾਲ ਅਫਸਰ ਸਾਹਿਬਾਨਾਂ ਨੂੰ ਨਾਲ ਲੈ ਕੇ ਆਏ ਨੇ। ਪਹਿਲਾਂ ਹੀ ਇਹਨਾਂ ਵੱਲੋਂ ਇਹਨਾਂ ਨੂੰ ਬੇਨਤੀ ਲਾਈ ਸੀ ਤੇ ਇਹਨਾਂ ਨੇ ਇੱਕ ਮਸ਼ੀਨ ਜਿਹੜੀ ਦਰਿਆ ਦੇ ਵਿੱਚ ਤੈਰਨ ਵਾਲੀ ਭੇਜਤੀ ਸੀ, ਪਰ ਹੁਣ ਪੋਕਲੈਨਾਂ ਤੋਂ ਬਿਨਾਂ ਉਹ ਵਹਾਅ ਉੱਧਰ ਨੂੰ ਨਹੀਂ ਹੋਣਾ। ਸੋ ਅੱਜ ਮੰਤਰੀ ਸਾਹਿਬ ਨੇ ਪ੍ਰਸ਼ਾਸਨ ਨੂੰ, ਅਫਸਰ ਸਾਹਿਬਾਨਾਂ ਨੂੰ ਹੁਕਮ ਦੇ ਦਿੱਤੇ ਆ ਕਿ ਜਿਹੜੀਆਂ ਹੋਰ ਪੋਕਲੈਨਾਂ ਲਾ ਕੇ ਜਿਹੜਾ ਦਰਿਆ ਦਾ ਵਹਾਅ ਆ, ਕਿਉਂਕਿ ਦੋਨੇ ਪਾਸੇ ਧੁੱਸੀ ਨੂੰ ਮਾਰ ਨਾ ਪਵੇ, ਦਰਿਆ ਦਾ ਵਹਾਅ ਸੈਂਟਰ 'ਚ ਚੱਲੇ। ਸੋ ਬਹੁਤ ਜਲਦੀ ਇਹ ਮਸ਼ੀਨਾਂ ਬਾਰੇ ਇਹਨਾਂ ਨੂੰ ਹੁਕਮ ਦੇ ਦਿੱਤਾ, ਮਸ਼ੀਨਾਂ ਲੱਗ ਜਾਣਗੀਆਂ। ਜਿਹੜਾ ਦਰਿਆ ਦਾ ਵਹਾਅ ਸਾਡੇ ਪਿੰਡਾਂ ਦਾ ਸਸਰਾਲੀ ਵਾਲੇ ਸਾਈਡ 'ਤੇ ਪਿੰਡਾਂ ਦਾ ਨੁਕਸਾਨ ਹੋ ਰਿਹਾ, ਕਾਫੀ ਜ਼ਮੀਨਾਂ ਰੁੜ ਗਈਆਂ, ਸੋ ਇਹ ਹੋਰ ਨੁਕਸਾਨ ਨਾ ਹੋਵੇ। ਸੋ ਅਸੀਂ ਅੱਜ ਮੰਤਰੀ ਸਾਹਿਬ ਧੰਨਵਾਦੀ ਹਾਂ ਕਿ ਪਹੁੰਚ ਕੇ ਅਫਸਰ ਸਾਹਿਬਾਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਤੇ ਆਸ ਹੈ ਕਿ ਜਲਦੀ ਇਹ ਸਾਰਾ ਜਿਹੜਾ ਪਾਣੀ ਦਾ ਵਹਾਅ ਇੱਧਰ ਨੂੰ ਆ ਰਿਹਾ, ਇਹ ਦੂਸਰੀ ਸਾਈਡ ਜਾਊਗਾ।
ਸਸਰਾਲੀ ਬੰਨ੍ਹ ਦੇ ਉੱਤੇ ਜਿੱਥੇ ਵੱਡਾ ਖਤਰਾ ਬਣਿਆ ਹੋਇਆ ਇਹਨਾਂ ਪਿੰਡਾਂ ਨੂੰ, ਉੱਥੇ ਅੱਜ ਅਸੀਂ ਸਾਰੇ ਸਾਡੇ ਅਧਿਕਾਰੀ ਸਾਹਿਬਾਨ ਤੇ ਸਾਡੇ ਮਾਣਯੋਗ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਤੇ ਪਾਰਟੀ ਦੇ ਹੋਰ ਵੀ ਸਾਰੇ ਆਗੂ ਸਾਹਿਬਾਨ ਇੱਥੇ ਆਏ ਆ ਤੇ ਇੱਥੇ ਆ ਕੇ ਜੋ ਦੇਖਿਆ, ਸਥਿਤੀ ਜੋ ਬਣੀ ਹੋਈ ਹੈ, ਸਾਰੇ ਪਿੰਡਾਂ ਵਾਲਿਆਂ ਨੇ ਬੜੀ ਮਿਹਨਤ ਵੀ ਕੀਤੀ ਹੈ ਕਿ ਦਰਿਆ ਦਾ ਜੋ ਅਸਲੀ ਰਸਤਾ ਸੀ, ਧੁੱਸੀ ਬੰਨ੍ਹ ਬਹੁਤ ਮਜ਼ਬੂਤੀ ਦੇ ਨਾਲ ਬੰਨ੍ਹਿਆ ਵੀ ਹੋਇਆ ਸੀ, ਪਰ ਜਦੋਂ ਦਰਿਆ ਦਾ ਅਸਲ ਰਸਤਾ ਜਿਹੜਾ ਉਹ ਦਰਿਆ ਨੇ ਹੀ ਰਸਤਾ ਬਦਲ ਲਿਆ ਤਾਂ ਫਿਰ ਬੰਨ੍ਹ ਉੱਥੇ ਕੁਝ ਨਹੀਂ ਕਰ ਸਕਦੇ। ਸੋ ਦਰਿਆ ਨੇ ਪੂਰੀ ਤੇਜ਼ੀ ਨਾਲ ਰਸਤਾ ਬਦਲਿਆ, ਵਿਚਾਲੇ ਸਿਲਟ ਦਰਿਆ ਵੱਲੋਂ ਹੀ ਛੱਡਤੀ ਤੇ ਉਸ ਰਸਤਾ ਬਦਲਣ ਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਜ਼ਮੀਨਾਂ ਖੁਰ ਵੀ ਗਈਆਂ ਨੇ। ਤੇ ਹੁਣ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ, ਕਿਉਂਕਿ ਹੋਰ ਕੋਈ ਬਦਲ ਨਹੀਂ, ਧੁੱਸੀ ਬੰਨ੍ਹ ਦਰਿਆ ਦੇ ਵਿਚਾਲੇ ਪਾਣੀ ਨੂੰ ਰੋਕ ਸਕਦੇ ਆ, ਪਰ ਜੇ ਦਰਿਆਈ ਰਸਤਾ ਬਦਲ ਲਏ ਤਾਂ ਧੁੱਸੀ ਬੰਨ੍ਹ ਉੱਥੇ ਕੁਝ ਨਹੀਂ ਕਰ ਸਕਦੇ। ਸੋ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੋਕਲੈਨ ਮਸ਼ੀਨਾਂ ਇਸ ਤਰ੍ਹਾਂ ਦੀਆਂ ਮੰਗਾਈਆਂ ਗਈਆਂ ਨੇ ਵੀ ਜਿਹੜੀਆਂ ਦਰਿਆ ਦੇ ਵਿੱਚ ਤੈਰ ਵੀ ਸਕਦੀਆਂ ਨੇ। ਸੋ ਉਹ ਪੋਕਲੈਨਾਂ ਲਾ ਕੇ ਵਿਚਾਲੋਂ ਸਿਲਟ ਹਟਾ ਕੇ ਕਿ ਪਾਣੀ ਜਿਹੜਾ ਪੁਰਾਣੇ ਰਸਤੇ ਤੇ ਚੱਲੇ, ਉਹਦੇ ਲਈ ਡਿਊਟੀਆਂ ਲਾਈਆਂ ਨੇ। ਬਾਕੀ ਪਿੰਡ ਨਿਵਾਸੀਆਂ ਨੇ, ਹਲਕਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ ਪਾਸਿਓਂ ਦੂਸਰੇ ਪਿੰਡ ਦੇ ਰਾਹੀਂ ਜ਼ਿਆਦਾ ਮਸ਼ੀਨਾਂ ਆ ਸਕਦੀਆਂ ਨੇ। ਸੋ ਉਹ ਅਧਿਕਾਰੀਆਂ ਨੂੰ ਹਦਾਇਤ ਕਰ ਦਿੱਤੀ ਗਈ ਹੈ। ਸੋ ਅਸੀਂ ਛੇਤੀ ਇਹ ਰਸਤਾ ਪੁਰਾਣਾ ਬਹਾਲ ਹੋਵੇ ਤੇ ਦਰਿਆ ਉੱਥੋਂ ਦੀ ਲੰਘੇ, ਇਹਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਬਾਕੀ ਦੇਖੋ, ਕੁਦਰਤ ਦੇ ਅੱਗੇ ਜ਼ੋਰ ਕੋਈ ਨਹੀਂ ਕਿਸੇ ਦਾ। ਜੋ ਕੁਦਰਤ ਨੇ ਕੀਤਾ, ਇਹ ਅੱਜ ਤੱਕ ਦੇ ਕਦੇ ਇਤਿਹਾਸ ਦੇ ਵਿੱਚ ਨਹੀਂ ਹੋਇਆ ਤੀ, ਪੰਜਾਬ ਦੇ ਇਤਿਹਾਸ 'ਚ ਖਾਸ ਤੌਰ ਤੇ ਐਡੀ ਵੱਡੀ ਬਰਬਾਦੀ ਨਹੀਂ ਕਦੇ ਹੋਈ ਸੀ ਜਿਹੜੀ ਹੁਣ ਹੋਈ ਹੈ। ਪਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਖੁਦ ਥਾਂ ਥਾਂ ਗਏ ਨੇ ਤੇ ਸਾਰੇ ਮੰਤਰੀਆਂ ਦੀਆਂ ਡਿਊਟੀਆਂ ਲਾਈਆਂ ਨੇ, ਐਮਐਲਏ ਦੀਆਂ, ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ। ਸੋ ਸਾਡੀ ਪਾਰਟੀ ਦੇ ਹਰ ਵਰਕਰ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਬਲਾਕ ਪ੍ਰਧਾਨ ਤੱਕ ਉਹ ਲੱਗੇ ਹੋਏ ਆ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਇੱਥੇ ਖੜ੍ਹੇ ਆ। ਸੋ ਸਾਰੇ ਅਧਿਕਾਰੀਆਂ ਦੀਆਂ ਡਿਊਟੀਆਂ ਪੂਰੇ ਪੰਜਾਬ ਦੇ ਵਿੱਚ 24 ਘੰਟੇ ਡਿਊਟੀ ਆ, ਕੋਈ ਛੁੱਟੀ ਤੇ ਨਹੀਂ ਜਾ ਰਿਹਾ, ਕਿਤੇ ਨਹੀਂ ਕੋਈ ਜਾ ਰਿਹਾ। ਤੇ ਸਾਡਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹ ਪੂਰੇ ਤੌਰ ਤੇ ਲੋਕਾਂ ਦੇ ਨਾਲ ਲੱਗਿਆ ਹੋਇਆ ਹੈ। ਤੇ ਕੁਦਰਤ ਦੀ ਮਾਰ ਕਰਕੇ ਕੁਝ ਹੋ ਰਿਹਾ, ਪਰ ਅਸੀਂ ਲੋਕਾਂ ਨੂੰ ਇਹ ਯਕੀਨ ਦਿਵਾਇਆ, ਲੋਕਾਂ ਨੂੰ ਵਿਸ਼ਵਾਸ ਵੀ ਹੋਇਆ ਇਸ ਗੱਲ ਦਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੇ ਨਾਲ ਖੜ੍ਹੀ ਹੈ। ਲੋਕਾਂ ਦੇ ਹਰ ਜੋ ਨੁਕਸਾਨ ਹੋਇਆ ਉਹਦੇ ਮੁਆਵਜ਼ੇ ਦੀ ਵੀ ਗੱਲ ਕੀਤੀ ਹੈ। ਬੇਸ਼ੱਕ ਕੇਂਦਰ ਸਰਕਾਰ ਤਾਂ ਇਸ 'ਚੋਂ ਪੂਰਾ ਸਾਥ ਨਹੀਂ ਦਿੱਤਾ ਜਿਹੜਾ ਅੱਜ ਦੇਣਾ ਬਣਦਾ ਸੀ, ਕਿਉਂਕਿ ਪੰਜਾਬ ਦੀ ਕਿਸਾਨੀ ਨੂੰ ਤਾਂ ਪਹਿਲੀ ਵਾਰੀ ਜ਼ਰੂਰਤ ਪਈ ਹੈ।
Punjab ਦੀ ਉਹ ਕਿਸਾਨੀ ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ ਸੀ ਤੇ ਅਸੀਂ ਗਵਾ ਲਿਆ ਸਾਰਾ ਕੁਝ, ਧਰਤੀ ਹੇਠਲੇ ਪਾਣੀ ਗਵਾ ਲਏ ਅਸੀਂ, ਜ਼ਮੀਨਾਂ ਦੀ ਉਪਜਾਊ ਸ਼ਕਤੀ ਗਵਾ ਲਈ। ਤੇ ਆਜ਼ਾਦੀ ਵੇਲੇ ਵੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਸਾਡੀਆਂ, ਆਜ਼ਾਦੀ ਤੋਂ ਬਾਅਦ ਦੇਸ਼ ਦਾ ਢਿੱਡ ਭਰਨ ਪਿੱਛੇ ਸਾਨੇ ਸਾਰਾ ਕੁਝ Punjab ਦਾ ਗਵਾ ਲਿਆ, ਪਰ ਪੂਰੇ ਦੇਸ਼ ਨੂੰ ਪੈਰਾਂ ਸਿਰ ਕੀਤਾ। ਨਹੀਂ ਤੇ ਸਾਡੇ ਪ੍ਰਧਾਨ ਮੰਤਰੀ ਦੂਜੇ ਦੇਸ਼ਾਂ ਤੋਂ ਅਨਾਜ ਉਧਾਰਾ ਮੰਗਦੇ ਫਿਰਦੇ ਸੀ। ਇਹ ਕਮੀ Punjab ਨੇ ਪੂਰੀ ਕੀਤੀ। ਪਰ ਸਾਨੂੰ ਦੁੱਖ ਹੈ ਇਸ ਚੀਜ਼ ਦਾ ਕਿ ਉਹ Punjab ਜਿਹਨੇ ਹਰ ਸਮੇਂ ਲੜਾਈ ਲੜੀ ਆ, ਸੰਧੂਰ ਆਪਰੇਸ਼ਨ ਹੋਇਆ, ਡਰੋਨ ਸਾਡੇ ਗਿਰਦੇ ਰਹੇ, ਵੀ ਉਸ Punjab ਨੂੰ ਪਹਿਲੀ ਦਫਾ ਲੋੜ ਪਈ ਦੀ, ਉਸ ਕਿਸਾਨੀ ਨੂੰ ਪਹਿਲੀ ਦਫਾ ਲੋੜ ਪਈ ਦੀ ਕਿ ਸਾਡੀ ਕੋਈ ਮਦਦ ਕੀਤੀ ਜਾਵੇ। ਸੋ ਬਣਦਾ ਇਹ ਸੀ ਕਿ ਜਿਹਦੀਆਂ ਐਡੀਆਂ ਵੱਡੀਆਂ ਸੂਬੇ ਦੀਆਂ ਕੁਰਬਾਨੀਆਂ ਨੇ ਤੇ ਦਿਲ ਖੋਲ੍ਹ ਕੇ ਗੱਲ ਕੀਤੀ ਜਾਂਦੀ ਵੀ ਅਸੀਂ ਹਰ ਤਰ੍ਹਾਂ ਦਾ ਸਾਥ ਦੇਵਾਂਗੇ, ਪਰ ਉਹ ਗੱਲ ਕੀਤੀ ਨਹੀਂ ਗਈ। ਸਾਨੂੰ ਇਸ ਚੀਜ਼ ਦਾ ਦੁੱਖ ਵੀ ਆ, ਪਰ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਪੂਰੀ ਤਰ੍ਹਾਂ ਜੋ Punjab ਸਰਕਾਰ ਕਰ ਸਕਦੀ ਹੈ ਕਰਕੇ ਦੇਗੀ।
ਅੱਜ ਸਾਡੇ ਮੰਤਰੀ ਵਰਿੰਦਰ ਗੋਇਲ ਜੀ, ਜਿਹਨਾਂ ਕੋਲ ਡਿਪਾਰਟਮੈਂਟ ਹੈ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਦਰਿਆ ਦਾ ਵਹਾਓ ਜਿਹੜਾ ਸਾਡੇ ਲੁਧਿਆਣੇ ਵਾਲੀ ਸਾਈਡ ਨੂੰ ਵੱਧ ਰਿਹਾ, ਸੋ ਇਹਦੇ ਲਈ ਇੱਕ ਮਸ਼ੀਨ ਤੁਸੀਂ ਭੇਜੀ ਸੀ ਜਿਹੜੀ ਪਾਣੀ ਦੇ ਵਿੱਚ ਚੱਲ ਸਕਦੀ ਹੈ ਤੇ ਹੋਰ ਮਸ਼ੀਨਾਂ ਦਾ ਪ੍ਰਬੰਧ ਕਰਕੇ ਜਿਹੜਾ ਵਹਾਓ ਸੈਂਟਰ 'ਚ ਕੀਤਾ ਜਾਵੇ। ਸੋ ਉਹਨਾਂ ਸਾਡੀ ਬੇਨਤੀ ਕਬੂਲ ਕੀਤੀ ਹੈ, ਸਾਡੇ ਸਾਹਮਣੇ ਅਫਸਰ ਸਾਹਿਬਾਨਾਂ ਨੂੰ ਹੁਕਮ ਦਿੱਤੇ ਆ। ਸੋ ਅਸੀਂ ਵਰਿੰਦਰ ਗੋਇਲ ਜੀ ਦਾ ਧੰਨਵਾਦੀ ਹਾਂ, ਕਿਉਂਕਿ ਪਹਿਲੇ ਦਿਨ ਤੋਂ ਹੀ ਜਿੱਥੇ ਐਡੀ ਵੱਡੀ ਆਫਤ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ, ਖੁਦ ਮੁੱਖ ਮੰਤਰੀ ਸਾਹਿਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਖੁਦ ਜੂਝ ਰਹੇ ਆ ਕਿ ਇਸ ਔਖੀ ਘੜੀ ਦੇ ਵਿੱਚ ਲੋਕਾਂ ਦੀ ਵੱਧ ਤੋਂ ਵੱਧ ਕੰਮ ਆ ਸਕੀਏ। ਸੋ ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋ ਰਿਹਾ ਸੀ ਮੇਰੇ ਹਲਕੇ ਦੇ ਵਿੱਚ, ਸੋ ਅੱਜ ਮੰਤਰੀ ਸਾਹਿਬ ਆਏ, ਸੋ ਬੜੇ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਭਰੋਸਾ ਦੇ ਸਕਦੇ ਹਾਂ ਕਿ ਜਿਹੜਾ ਹੁਣ ਇਹ ਵਹਾਓ ਇੱਧਰ ਨੂੰ ਆ ਰਿਹਾ, ਇਹ ਜਲਦੀ ਜਿਹੜਾ ਵਹਾਓ ਸੈਂਟਰ 'ਚ ਚੱਲ ਜੂਗਾ, ਤਾਂ ਜੋ ਦੋਨੋਂ ਸਾਈਡ 'ਤੇ ਨਾ ਜਲੰਧਰ ਜ਼ਿਲ੍ਹੇ ਨੂੰ ਨੁਕਸਾਨ ਹੋਵੇ ਨਾ ਲੁਧਿਆਣੇ ਜ਼ਿਲ੍ਹੇ ਦਾ। ਇਹ ਵਹਾਓ ਦਰਿਆ ਦੇ ਸੈਂਟਰ 'ਚ ਕਰਨ ਵਾਸਤੇ ਬੇਨਤੀ ਲਗਾਈ ਹੈ। ਸੋ ਮੰਤਰੀ ਸਾਹਿਬ ਨੇ ਸਾਡੀ ਬੇਨਤੀ ਕਬੂਲ ਕਰਕੇ ਅਫਸਰਾਂ ਨੂੰ ਕਹਿ ਦਿੱਤਾ ਕਿ ਮਸ਼ੀਨਾਂ ਹੋਰ ਆਉਣਗੀਆਂ ਤੇ ਲੋਕਾਂ ਨੂੰ ਮੈਂ ਭਰੋਸਾ ਦਿੰਦਾ ਕਿ ਤੁਹਾਡਾ ਸੇਵਾਦਾਰ ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਜਿਹੜੀ ਹੈ ਇਹ ਸੇਵਾ ਕਰ ਰਿਹਾ ਤੇ ਕੋਈ ਵੀ ਕਿਸੇ ਗੱਲ ਦਾ ਮੁਆਵਜ਼ਾ ਵੀ ਮਿਲੂਗਾ ਜਿਹੜਾ ਨੁਕਸਾਨ ਹੋਇਆ, ਤੇ ਕੋਸ਼ਿਸ਼ ਕਰ ਰਿਹਾ ਕਿ ਜਲਦੀ ਜਿਹੜਾ ਵਹਾਓ ਉੱਧਰ ਜਾਵੇ ਤੇ ਹੋਰ ਨੁਕਸਾਨ ਨਾ ਹੋਵੇ।
ਜਿਸ ਤਰੀਕੇ ਨਾਲ ਗੋਇਲ ਸਾਹਿਬ ਇੱਥੇ ਪਹੁੰਚੇ ਹੋਏ ਸੀ, ਕੀ ਆਸ਼ਵਾਸਨ ਜਿਹੜਾ ਕਿ ਪਿੰਡ ਵਾਲਿਆਂ ਨੂੰ ਦਵਾਇਆ ਗਿਆ? ਕਿਉਂਕਿ ਜ਼ਮੀਨਾਂ ਜੇਕਰ ਗੱਲ ਕਰੀਏ ਤਾਂ ਲਗਾਤਾਰ ਢਾਹ ਲੱਗ ਰਹੀ ਹੈ, ਜ਼ਮੀਨਾਂ ਦਰਿਆ ਖਾ ਰਿਹਾ।
300-400 ਏਕੜ ਜ਼ਮੀਨ ਸਾਡੀ ਜਿਹੜੀ ਦਰਿਆ ਖਾ ਗਿਆ, ਤੁਸੀਂ ਰੁੜ ਚੁੱਕੀ ਹੈ। ਸੋ ਅੱਜ ਮੰਤਰੀ ਸਾਹਿਬ ਨੇ ਸਾਡੀ ਬੇਨਤੀ ਕਬੂਲ ਕਰਕੇ ਨਾਲ ਹੀ ਅਫਸਰ ਪ੍ਰਸ਼ਾਸਨ ਨੂੰ ਕਹਿ ਦਿੱਤਾ ਕਿ ਇੱਕ ਤੇ ਇਹਨੂੰ ਰੋਕਣ ਦੇ ਜਿਹੜੇ ਜਿਵੇਂ ਪਿੰਡ ਵਾਲਿਆਂ ਦੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਤੇ ਪ੍ਰਸ਼ਾਸਨ ਵੱਲੋਂ ਲੇਬਰ ਲਾਈ ਹੋਈ ਹੈ, ਤੇ ਅਸੀਂ ਕਿਹਾ ਜੀ ਇਹਨੂੰ ਇਹਦੇ ਨਾਲ ਦੀ ਨਾਲ ਤੁਸੀਂ ਦਰਿਆ ਦਾ ਵਹਾਓ ਚੇਂਜ ਕਰੋ। ਸੋ ਉਹਨਾਂ ਨੇ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਮਸ਼ੀਨਾਂ ਹੋਰ ਮੰਗਵਾ ਲਈਆਂ, ਜਲਦੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਇਹ ਮਸ਼ੀਨਾਂ ਜਿਹੜੀਆਂ ਸੈਂਟਰ ਚੱਲਣਗੀਆਂ ਤੇ ਦਰਿਆ ਦਾ ਵਹਾਓ ਜਿਹੜਾ ਸੈਂਟਰ 'ਚ ਲੱਗ ਜਾਊ।
ਮੰਤਰੀ ਸਾਹਿਬ, ਮੁਆਵਜ਼ੇ ਤੇ ਜਿਹੜੀ ਗੱਲ ਕਰੀਏ ਤਾਂ ਉਹ ਕਦ ਤੱਕ ਸ਼ੁਰੂ ਹੋ ਜਾਏਗਾ ਪਿੰਡ ਵਾਲੇ?
ਮੁਆਵਜ਼ਾ ਜੀ ਦੇਖੋ, ਸਪੈਸ਼ਲ ਗਿਰਦਾਵਰੀ ਸ਼ੁਰੂਆਤ ਕਰਵਾ ਦਿੱਤੀ ਹੈ ਬਹੁਤ ਸਾਰੇ ਪੂਰੇ Punjab ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਪਿੰਡ ਦੇ ਵਿੱਚ, ਤੇ 45 ਦਿਨਾਂ ਦੇ ਅੰਦਰ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਹਰ ਇੱਕ ਭਰਾ ਨੂੰ ਜਿਹੜਾ ਮੁਆਵਜ਼ਾ ਮਿਲੂਗਾ।
ਫਿਰ ਲੁਧਿਆਣਾ ਦੇ ਸਸਰਾਲੀ ਕਲੋਨੀ ਵਾਲੇ ਧੁੱਸੀ ਬੰਨ੍ਹ ਉੱਤੇ ਖੜ੍ਹੇ ਆ ਵੀ ਜਿੱਥੇ ਦਰਿਆ ਜਿਹੜਾ ਹਾਲੇ ਤੀਕਰ ਵੀ ਜਿਹੜਾ ਲਗਾਤਾਰ ਹੈ ਢੇਗਾਂ ਸੁੱਟ ਰਿਹਾ, ਢਾਹ ਲਾ ਰਿਹਾ। ਤੇ ਬਿਲਕੁਲ ਇੱਕ ਵਾਰ ਤਸਵੀਰਾਂ ਤੁਹਾਨੂੰ ਮੈਂ ਦਿਖਾਉਣੀਆਂ ਚਾਹੂੰਗਾ ਵੀ ਕਿਸ ਪੱਧਰ ਉੱਤੇ ਜਿਹੜਾ ਕੀ ਆ ਦਰਿਆ ਜ਼ਮੀਨ ਜਿਹੜੀ ਆ ਆਪਣੇ ਅੰਦਰ ਲੈ ਚੁੱਕਿਆ। ਤੇ ਬਿਲਕੁਲ ਤੁਸੀਂ ਦੇਖ ਪਾਓਗੇ ਜਿੱਥੇ ਉਹ ਸਾਹਮਣੇ ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਜਿੱਥੋਂ ਦੀ ਜਿਹੜਾ ਬੰਨ੍ਹ ਹੈ ਉਹ ਸ਼ੁਰੂ ਹੁੰਦਾ ਸੀਗਾ, ਤੇ ਹੁਣ ਜਿੰਨੀ ਉਹ ਸਾਰੀ ਜ਼ਮੀਨ ਉਸ ਤੋਂ ਅੰਦਰ ਹੈ, ਉਹ ਸਾਰੀ ਦਰਿਆ ਜਿਹੜਾ ਉਹ ਆਪਣੇ ਵਿੱਚ ਢਾਹ ਲਾ ਲਾ ਕੇ ਜਿਹੜੀ ਆ ਦਰਿਆ ਆਪਣੇ ਵਿੱਚ ਲੈ ਚੁੱਕਿਆ ਹੋਇਆ। ਤੇ ਉਸੇ ਦੇ ਨਾਲ ਜੇਕਰ ਗੱਲ ਕਰੀਏ, ਮਸ਼ੀਨ ਜਿੱਥੇ ਇੱਕ ਦਰਿਆ ਦੇ ਪਰਲੇ ਪਾਸੇ ਭੇਜੀ ਗਈ ਸੀ, ਤਾਂ ਉਸ ਦਾ ਵੀ ਜਿਹੜਾ ਕੰਮ ਹੈ ਉਹ ਲਗਾਤਾਰ ਹਾਲੇ ਚੱਲਦਾ ਪਿਆ। ਜੇਕਰ ਗੱਲ ਕਰੀਏ, ਉਹ ਮਸ਼ੀਨ ਦਾ ਸਾਈਜ਼ ਛੋਟਾ ਹੋਣ ਕਰਕੇ ਅੱਜ ਮੰਤਰੀ ਸਾਹਿਬ ਇੱਥੇ ਪਹੁੰਚੇ ਸੀਗੇ, ਤਾਂ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਹਾਂ ਇਸ ਦਾ ਮਸ਼ੀਨਾਂ ਨੇ ਉਹ ਵੱਧ ਜਿਹੜੀਆਂ ਨੇ ਮੰਗਾਈਆਂ ਜਾਣਗੀਆਂ। ਤਾਂ ਬਿਲਕੁਲ ਪਿੰਡ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਪੱਧਰ ਤੇ ਪਾਣੀ ਜਿਹੜਾ ਉਹ ਹਾਲੇ ਵੀ ਵੱਧਦਾ ਪਿਆ। ਬਾਪੂ ਜੀ, ਪਾਣੀ ਕਿਸ ਪੱਧਰ ਤੇ ਵੱਧਦਾ ਪਿਆ ਹਾਲੇ ਵੀ, ਕਿਉਂਕਿ ਕਾਫੀ ਦਿਨ ਹੋ ਗਏ ਜਿਹੜੇ ਤੁਸੀਂ ਬੰਨ੍ਹ ਦੇ ਉੱਤੇ ਬੈਠੇ ਹੋ, ਤੁਹਾਡੇ ਨਾਲ ਦੇ ਪਿੰਡ ਨੇ।
ਪਾਣੀ ਤਾਂ ਆਈ ਜਾਂਦਾ, ਢਿੱਗਾਂ ਡਿੱਗੀ ਜਾਂਦੀਆਂ ਜੀ। ਇਹਨਾਂ ਆਪਣੀ ਮਰਜ਼ੀ ਨਾਲ ਬਰਸਾਤ ਹਟੂਗੀ, ਪਾਣੀ ਥੱਲੇ ਚੱਲ ਜੂ, ਫੇਰ ਰੋਕ ਲੱਗੂਗੀ ਬੰਨ੍ਹ ਦੀ। ਇੱਥੇ ਪਾਣੀ 'ਚ ਪੱਥਰ ਵੀ ਨਹੀਂ ਖੜ੍ਹਦੇ, ਨਾ ਕੋਈ ਬੋਰੇ ਲੱਗਦੇ, ਕੋਈ ਨਹੀਂ ਹੋ ਰਿਹਾ ਹੱਲ।
ਬਾਪੂ ਜੀ, ਪੈਲੀ ਸੀ ਆਪਣੀ ਦਰਿਆ ਦੇ ਵਿੱਚ?
ਹੈਗੀ ਤੀ।
ਕਿੰਨੀ ਸੀਗੀ ਜੀ?
ਸਾਡੇ ਅਸੀਂ ਦੋ ਬਜ਼ੁਰਗਾਂ ਦੇ, ਅਸੀਂ ਛੇ ਮੁੰਡੇ ਆ, 11 ਕਿੱਲੇ ਤੇ।
11 ਕਿੱਲੇ ਤੇ ਸਾਰਾ ਰੁੜ ਗਿਆ ਵਿੱਚ।
ਹਾਂ, ਹਾਂ, ਉਹਦੇ ਪਾਰ ਜਾ ਨਿਕਲੀ, ਇੱਥੋਂ ਕਿਵੇਂ ਜਾਵਾਂਗੇ ਪਾਰ ਨੂੰ?
ਹੂੰ ਹੂੰ
ਹਾਂ, ਪੈਲੀ ਹੈਗੀ ਸੀ ਇਹਦੇ ਨਾਲ ਹੀ ਤਿਆਰ ਆ।
ਪੈਲੀ ਹੈਗੀ ਤੇ ਬੀਜਿਆ ਬੀਜਿਆ ਹੋਇਆ ਸੀਗਾ ਜੀ ਉੱਥੇ ਹੂੰ
ਝੋਨਾ ਲਾਇਆ ਤਾ, ਝੋਨਾ ਲਾਇਆ ਤਾ ਸਾਰਿਆਂ ਨਾਲ, 11 ਕਿੱਲੇ ਝੋਨਾ ਹੀ ਤਾ,
ਸਭ ਚੱਲ ਗਿਆ ਵਿੱਚ।
ਵਿੱਚੇ ਹੀ ਚਲ ਗਿਆ ਜੀ। ਹੁਣ ਕੀ ਕਰ ਸਕਦੇ ਹਾਂ, ਪਾਣੀ ਦੇ ਮੂਹਰੇ ਜ਼ੋਰ ਆ।
ਹੂੰ ਬਾਪੂ, ਪਹਿਲਾਂ ਵੀ ਇਦਾਂ ਦਾ ਕਦੇ ਹੋਇਆ ਵੀ ਜਿੱਦਾਂ 2023 ਦੀ ਗੱਲ ਕਰੀਏ, 88 ਦੀ ਗੱਲ ਕਰੀਏ, ਉਦੋਂ ਵੀ ਇਦਾਂ ਦੇ ਹਾਲਾਤ ਬਣੇ ਸੀ ਇੱਥੇ?
ਹਾਂਜੀ ਆ। ਨਹੀਂ, ਪਹਿਲਾਂ ਨਹੀਂ ਹੋਏ।
ਹੂੰ
ਵਿੱਚੇ ਵਿੱਚ ਪਾਣੀ ਰਹਿੰਦਾ ਤਾ ਅਤੇ ਬੰਨ੍ਹ ਦੇ ਨਾਲ ਇਹ ਉੱਤੇ ਹੜ ਕੇ ਗਾਹਾਂ ਪਾਣੀ ਜਾਂਦਾ ਤਾ, ਇੰਨਾ ਬਾਹਰ ਨਹੀਂ ਨਿਕਲਿਆ ਤਾ।
ਹੂੰ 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 ਪਰ ਐਤਕੀ ਤਾਂ ਬੰਨ ਦੇਖੇ ਸਾਰਾ ਢਾਹ ਲਾ ਗਿਆ, ਕਿੰਨੀ ਕਿੰਨੀ ਜ਼ਮੀਨ ਅੰਦਰ ਖਾ ਗਿਆ ਦਰਿਆ ਇਹ।
ਹਾਂ ਹਾਂ, ਢਾਹ ਲਾ ਤਾ। ਇਹ ਖਾ ਗਏ ਜੀ 350 ਕਿੱਲਾ, 350 ਕਿੱਲਾ ਸਰਹਾਲੀ ਦਾ।
ਵਾਹਿਗੁਰੂ।
ਹਾਂਜੀ ਹਾਂਜੀ। ਹੁਣ ਕੀ ਕਰ ਸਕਦੇ ਹਾਂ, ਇਹਦੇ ਮੂਹਰੇ ਜ਼ੋਰ ਨਹੀਂ।
ਹੂੰ
ਹਲੇ ਵੀ ਇਹ ਰੁਕਦਾ ਨਹੀਂ, ਹਲੇ ਵੀ ਨਹੀਂ ਰੁਕਦਾ। ਆ ਜ਼ਿਮੀਂਦਾਰਾਂ ਦੇ ਪੱਕੀਆਂ ਮੋਟਰਾਂ ਨੂੰ ਝੋਨੇ ਤੇਰੇ ਸਾਹਮਣੇ ਆ, ਜਾ ਰਹੇ ਆ, ਡਿੱਗਦੇ ਆ।
ਹੂੰ ਬਾਪੂ, ਕਿਵੇਂ ਗੁਜ਼ਾਰਾ ਕਰੋਗੇ ਹੁਣ ਵੀ ਜਿੱਦਾਂ ਫਸਲ ਦੇ ਉੱਤੇ ਹੀ ਉਮੀਦ ਹੁੰਦੀ ਹੈ ਵੀ ਕਦੋਂ ਫਸਲ ਹੋਊਗੀ, ਹੁਣ ਕੁਝ ਮਹੀਨਿਆਂ ਨੂੰ ਫਸਲ ਵੇਚਣ ਜੋਗੀ ਹੋ ਜਾਣੀ।
ਗੁਜ਼ਾਰਾ। ਹਾਂ ਹਾਂ ਹਾਂ, ਬਸ ਹੁਣ 20 ਦਿਨਾਂ ਦੀ ਵੇਚਣ ਵਾਲੀ ਹੋ ਜਾਣੀ ਸੀ, ਹੁਣ ਹੈ ਨਹੀਂ, ਆਸ ਹੀ ਹੈ ਨਹੀਂ।
ਹੂੰ
ਕਿੱਧਰ ਨੂੰ ਜਾਵਾਂਗੇ? ਨਾ ਦਿਹਾੜੀ ਕਰਨ ਜੋਗੇ ਆ, ਨਾ ਕੋਈ ਕਰਨ ਜੋਗੇ। ਇਹੋ ਜਿਹੀ ਗਰਮੀ ਦੀ ਦਿਹਾੜੀ ਹੁੰਦੀ ਆ, ਹੈਂ?
ਬਿਲਕੁਲ।
ਨਾ ਬੱਚਿਆਂ ਤੋਂ ਗਾਂਹ ਹੋਣਾ, ਜੜ੍ਹਾਂ ਹੀ ਪੱਟ ਹੋ ਗਈਆਂ ਸਾਡੀਆਂ ਤਾਂ। ਅਬ ਇੱਥੇ ਕੀ ਬੀਜਾਂਗੇ? ਇੱਥੇ ਪਾਣੀ 'ਚ ਕੀ ਬੀਜ ਲਾਂਗੇ?
ਹੂੰ
ਇਹ ਦਰਿਆ ਇੱਥੇ ਹੀ ਚੱਲਣਾ, ਭਾਵੇਂ ਜਿੰਨੀ ਮਰਜ਼ੀ ਗੌਰਮੈਂਟ ਜ਼ੋਰ ਲਾ ਲਵੇ, ਪਾਣੀ ਇੱਥੇ ਦੀ ਲੱਗਣਾ।
ਹੂੰ ਜਿੱਥੇ ਜੇਕਰ ਪਾਣੀ ਮੁੜਦਾ ਵੀ ਹੈ ਤਾਂ ਉਹਦੇ ਉੱਤੇ ਕਿੰਨੀ ਕਿੰਨੀ ਰੇਤ ਚੜ੍ਹ ਜਾਣੀ ਹੈ, ਵੈਸੇ ਕੁਛ ਨਹੀਂ ਬੀਜ ਹੋਣਾ ਉੱਤੇ।
ਹਾਂ, ਕੁਛ ਨਹੀਂ ਬੀਜ ਹੋਣਾ ਰੇਤ 'ਚ, ਕੋਈ ਨਹੀਂ ਬੀਜ ਹੁੰਦਾ ਜੀ।
ਹੂੰ
ਹਾਂ, ਰੇਤ 'ਚ ਨਹੀਂ ਕੋਈ ਬੀਜ ਹੁੰਦਾ।
ਕਿੰਨੇ ਸਾਲ ਵਾਸਤੇ ਜ਼ਮੀਨ ਜਿਹੜੀ ਹੈ ਬੰਜਰ ਤੁਹਾਨੂੰ ਲੱਗਦਾ ਹੋਊਗੀ ਹੁਣ?
ਇਹ ਹੋਣੀ ਨਹੀਂ, ਇਹ ਦਰਿਆ 'ਚ ਆ ਗਈ, ਇਹ ਨਹੀਂ ਹੋਣੀ, ਇਹ ਨਹੀਂ ਹੋਣੀ। ਜਿੱਥੇ ਇੱਕ ਵਾਰੀ ਦਰਿਆ ਭਰ ਗਿਆ, ਉਹ ਪਾਰ ਦੇ ਬੰਨ੍ਹ ਤੇ ਸਾਡੇ ਦੇ ਸਤਲੁਜ ਇਹ ਸਮਝ ਲਾ। ਜੇ ਬਰਸਾਤ ਲੱਗਿਆ ਕਰਨੀ ਆ, ਪਾਣੀ ਬਾਹਰ ਵੀ ਆ ਸਕਦਾ। ਇਹ ਤਾਂ ਇੱਕ ਕੁਦਰਤੀ ਪਾਣੀ ਵਿੱਚੇ ਵਿੱਚ ਚੱਲ ਰਿਹਾ। ਜ਼ਿਆਦੇ ਮੀਂਹ ਪੈ ਜਾਵੇ, ਸਾਡੇ ਆ ਝੋਨੇ ਰੁੜ ਜਾਣਗੇ, ਬਾਹਰਲੇ ਰੁੜ ਜਾਣਗੇ। ਆਹ ਗੱਲ ਹੈ ਜੀ।
ਬਾਪੂ ਜੀ, ਕੀ ਕਰੋਗੇ ਫਿਰ ਹੁਣ, ਅੱਗੇ ਕਿਵੇਂ ਗੁਜ਼ਾਰਾ ਹੋਊਗਾ?
ਕੀ ਕਰੀਏ, ਅਸੀਂ ਤਾਂ ਬਸ ਹੁਣ ਸਿਆਣੇ ਹੋਏ ਆ, ਬੱਚਿਆਂ ਦਾ ਸੋਚਦੇ ਆ, ਇਹੀ ਯਾਦ ਰਹਿ ਗਈ ਵੀ ਦਵਾਈ ਖਾ ਕੇ ਮਰ ਜਾਂਗੇ, ਹੋਰ ਕੀ ਗੱਲ। ਹੈਂ, ਖਾਣ ਨੂੰ ਇਹ ਬੱਚਿਆਂ ਦਾ ਤਰਸਾ ਨਹੀਂ ਦੇਖ ਹੁੰਦਾ, ਹੋਰ ਸਾਡੇ ਔਖਾ।
ਕਹਿੰਦੇ ਜੱਟ ਦੀ ਜੂਨ ਹੀ ਕੁਝ ਇਸ ਤਰੀਕੇ ਦੀ ਹੁੰਦੀ ਵੀ ਜਦੋਂ ਜਾਂ ਤਾਂ ਗੜੇਮਾਰੀ ਹੋ ਜਾਂਦੀ ਹੈ ਫਸਲ ਉੱਤੇ, ਜਾਂ ਇਹ ਜਿਹੜੀ ਕੁਦਰਤੀ ਵਿਪਤਾ ਜਿਹੜੀ ਪੈ ਜਾਂਦੀ ਹੈ।
ਇਹ ਬਿਪਤਾ ਵੀ ਪਈ ਆ ਕੁਦਰਤੀ, ਕੁਦਰਤੀ ਕਿਸੇ ਨਾਲ ਨਹੀਂ ਕੀਤੀ, ਨਾ ਬੰਦਿਆਂ ਨਾਲ, ਨਾ ਕੁਦਰਤੀ ਬਸ। ਹੁਣ ਨਾ ਤਾਂ ਰੇਤੇ ਬਗੈਰ ਸਰਦਾ, ਕਿਸੇ ਕਿੰਨੀਆਂ ਕਿੰਨੀਆਂ ਕੋਠੀਆਂ ਪੈਂਦੀਆਂ, ਮਜ਼ਦੂਰ ਬੰਦਾ ਵੀ, ਤੇ ਨਾ ਮਿੱਟੀ ਬਗੈਰ ਸਰਦਾ। ਤਾਂ ਮੈਂ ਕਹੀ ਜਾਂਦੇ ਰੇਤਾ ਚੱਕ ਹੋ ਗਿਆ, ਰੇਤਾ ਹੁਣ ਸਾਰੇ ਪਾਸੇ ਚੱਕ ਹੁੰਦਾ, ਸਾਰੇ ਪਾਸੇ ਚੱਕ ਹੁੰਦਾ।
ਬਿਲਕੁਲ ਜੀ।
ਲਾ ਕੇ ਰੋਪੜ ਤੋਂ ਲਾ ਕੇ ਹਰੀ ਦੇ ਪੱਤਣ ਤੇ ਹੀ।
ਸਾਰੇ ਪਾਸੇ।
ਸਾਰੇ ਪਾਸੇ ਚੱਕ ਹੁੰਦਾ। ਹੁਣ ਜੇ ਇਹ ਜਾਊਗਾ ਤਾਂ ਤਾਂ ਹੀ ਕਮਰੇ ਬਣਨਗੇ।
ਜਿਹੜੇ ਐਡੇ ਮਹਿਲ ਬਣਦੇ।
ਹਾਂ, ਮਹਿਲ ਬਣਨਗੇ। ਹਾਂ, ਐਡੇ ਮਹਿਲ, ਇਹਦੇ ਬਗੈਰ ਨਹੀਂ ਸਰਦਾ ਰੇਤਾ। ਹੁਣ ਪਹਿਲਾਂ ਪੱਕੇ ਟੱਕ ਹੁੰਦੇ ਤੇ ਧਨਾਂਸੂ ਵੱਲ, ਉੱਥੋਂ ਚੁੱਕਦੇ, ਹੌਲੀ ਹੌਲੀ ਆ ਇੱਧਰ ਪੈ ਗਿਆ ਰੇਤਾ, ਲੋਕਾਂ ਨੇ ਟਿੱਪਰ ਲੈ ਲਏ, ਹੌਲੀ ਹੌਲੀ ਕਿਸ਼ਤਾਂ ਤਾਰੀ ਗਏ, ਆਪਦੇ ਬਣਾਈ ਗਏ, ਰੇਤਾ ਚੁੱਕੀ ਗਏ। ਤੇ ਹੁਣ ਰੇਤਾ ਤਾਂ ਸਭ ਨੇ ਚੁਕਾਇਆ, ਜਿਹਨੂੰ ਪੈਸੇ ਦੇਈ ਗਏ, ਉਹ ਚੱਕੀ ਗਏ।
ਕਹਿੰਦੇ ਚੁਕਾ ਦਿਓ, ਨਹੀਂ ਚੁਕਾਉਣਾ। ਕੋਈ ਪਿੰਡ 'ਚ ਉਂਗਲੀ ਖੜ੍ਹੀ ਕਰਕੇ ਉਹਨਾਂ ਰੇਤਾ ਚੁਕਾਇਆ ਸੁੱਕਾ ਸੀ। ਆਹੀ ਪਿੰਡ ਆ ਉੱਥੇ ਮੇਰੇ 5.5 ਕਿੱਲੇ ਸੀ। ਬਥੇਰਾ ਜ਼ੋਰ ਲਾਇਆ, ਬਿੱਲਿਆ ਵੀ ਆਇਆ, ਹੋਰ ਬੰਦੇ ਵੀ ਆਏ, ਠੇਕੇਦਾਰ ਵੀ ਆਏ, ਚੁਕਾ ਦੇ, ਨਹੀਂ ਚੁਕਾਉਣਾ। ਕਹਿੰਦੇ ਹਟ ਜਾਣ, ਹਟ ਜਵੇ, ਸਾਡਾ ਹੜੂਗਾ। ਅਸੀਂ ਇਹ ਥੋੜ੍ਹੀ ਹੁਣ ਖਵਾਜਾ ਪੀਰ ਵੱਢ ਕੇ ਅਸੀਂ ਸਿਰ 'ਚ ਕਹੀਆਂ ਮਾਰਨੀਆਂ, ਅਸੀਂ ਰਾਤ ਨੂੰ ਸੌਂਦੇ ਹਾਂ, ਤੁਸੀਂ ਰਾਤ ਨੂੰ ਰੇਤਾ ਚੱਕਦੇ ਹੋ। ਇਹਦੇ ਸਿਰ 'ਚ ਆਹੋ ਕਹੀਆਂ ਮਾਰਦੇ ਆ, ਅਸੀਂ ਲੇਖਾ ਕਿੱਥੇ ਦੇਣਾ? ਪਰ ਇਹ ਮਰੇ ਆ, ਨਾਲ ਸਾਨੂੰ ਵੀ ਮਾਰਿਆ ਜਿਹਨਾਂ ਨਹੀਂ ਰੇਤਾ ਚੁਕਾਇਆ। ਹੁਣ ਸੁਨੇਹਾ ਦਿੱਤਾ ਇਹਨਾਂ ਨੇ ਪਿੰਡ ਨੂੰ, ਪਿੰਡ ਨੂੰ ਜਾ ਰਿਹਾ ਸਿੱਧਾ ਇਹ। ਜਿਹੜੀਆਂ ਜ਼ਮੀਨਾਂ ਸਾਡੀਆਂ ਹੜ੍ਹ ਗਈਆਂ, ਅਸੀਂ ਇਹ ਵੀ ਮਾਲਕ ਦਾ ਸ਼ੁਕਰ ਕਰਦੇ ਹਾਂ, ਜ਼ਮੀਨਾਂ ਸਾਡੀਆਂ ਗਈਆਂ ਗਈਆਂ, ਬੂਟੇ ਗਏ, ਫਸਲਾਂ ਗਈਆਂ, ਸਾਡਾ ਜਾਨੀ ਮਾਨੀ ਨੁਕਸਾਨ ਨਾ ਹੋਵੇ, ਸਾਡੇ ਬੱਚਿਆਂ ਨੂੰ, ਸਾਡੇ ਮਾਲ ਪਸ਼ੂ, ਪਰ ਅਸੀਂ ਰਸਦੇ ਵਸਦੇ ਰਵੇ ਸਾਡਾ ਪਿੰਡ।
ਬਾਪੂ ਜੀ, ਕਿੰਨੀ ਕਿੰਨੀ ਪੈਲੀ ਸੀ ਆਪਣੇ ਅੰਦਰ? 5 ਕਿੱਲੇ?
ਹਾਂ, 5 ਕਿੱਲੇ ਸੀ।
ਕੀ ਬੀਜਿਆ ਕੀ ਹੋਇਆ ਸੀਗਾ?
ਉੱਥੇ ਬੂਟੇ ਲੱਗੇ ਸੀ, ਪੂਲਰ ਲੱਗੇ ਸੀ।
ਪਪੂਲਰ ਲੱਗੇ।
ਪਪੂਲਰ ਲੱਗੇ ਸੀ, ਪੱਟਣੇ ਵਾਲੇ ਸੀ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਹੋਣਾ ਮੇਰੇ ਖਿਆਲ ਉਹ ਇਹਦੇ ਵਿੱਚ ਹੋਣਾ ਤੇ 1000 ਬੂਟਾ ਹੋਊਗਾ। ਦੇਖੋ, 200 ਦਾ ਬੂਟਾ, 2000 ਦਾ ਬੂਟਾ ਵਿਕਦਾ, ਵੀ ਕਿੰਨਾ ਬਣਦਾ ਹੋ ਗਿਆ ਹੋਣਾ ਮੇਰੇ ਖਿਆਲ 20-22 ਲੱਖ ਦਾ ਨੁਕਸਾਨ ਹੋ ਗਿਆ ਸਾਡਾ। ਹਾਂਜੀ, ਹੁਣ ਜਾਣੀ ਉੱਜੜਨ ਦਾ ਕੰਮ ਆ, ਸਾਡੇ ਕੋਲ ਜਗ੍ਹਾ ਵੀ ਹੈ ਨਹੀਂ ਜਿੱਥੇ, ਇਹ ਲੁਧਿਆਣੇ ਦੀ ਪਲਾਟ ਹੈ ਨਹੀਂ, ਜਾਂ ਉੱਥੇ ਆ ਕੇ ਬਹਿ ਜਾਂਗੇ ਕੋਠੀ ਪਾ ਕੇ, ਕੋਈ ਮਕਾਨ ਪਾ ਕੇ ਬਹਿ ਜਾਂਗੇ ਕੋਈ।
ਕਿਵੇਂ ਗੁਜ਼ਾਰਾ ਹੋਊਗਾ ਹੁਣ? ਕਿਉਂਕਿ ਉਸੇ ਤੋਂ ਉਮੀਦ ਸੀ ਕਿ 3-4 ਸਾਲ ਬੰਦਾ ਲਾ ਕੇ ਰੱਖਦਾ ਪਪੂਲਰ ਵੀ ਜਦੋਂ ਵੱਡਾ ਹੋਊਗਾ ਇਹਨੂੰ ਵੇਚਾਂਗੇ ਤੇ ਪੈਸੇ ਆਉਣਗੇ।
ਹਾਂ, ਗੁਜ਼ਾਰਾ ਹੁਣ ਮਾਲਕ ਦੇ ਹੱਥ ਵਾਸਤੇ ਸਭ ਕੁਛ। ਹੁਣ ਇਸ ਤਰ੍ਹਾਂ ਦਿਹਾੜੀ ਟੱਪੇ ਹੀ ਆ ਜੋਗੇ ਰਹਿ ਗਏ ਬਸ, ਦਿਹਾੜੀ ਟੱਪਾ ਕਰਨਾ। ਇੰਨਾ ਕਾ ਜਾਣੀ ਕਰਜ਼ਾ ਨਹੀਂ ਕਿਤੋਂ ਚੱਕਿਆ ਸੀ, ਜਾਣੀ ਹੁਣ ਪਲਾਟ ਵੇਚਿਆ ਸੀ ਇੱਕ ਸ਼ਹਿਰ ਅਸੀਂ, ਉਹ ਵੇਚ ਕੇ ਅਸੀਂ ਸਾਰਾ ਸਰਕਲ ਕਰਨਾ ਸੀਗਾ ਉਹਦਾ, ਮਤਲਬ ਹਿਸਾਬ ਕਿਤਾਬ ਸਾਰਾ ਨਿਲ ਕਰਨਾ ਸੀਗਾ।
ਜਿੱਥੇ ਨਾਮ ਪਿੱਛੇ ਜ਼ਿਮੀਂਦਾਰ ਲੱਗਦਾ ਸੀ, ਲੱਗਦਾ ਨਹੀਂ ਖਤਮ ਹੋ ਜਾਊਗਾ ਹੁਣ?
ਹੈ ਜੀ?
ਜ਼ਿਮੀਂਦਾਰ ਵਾਲੀ।
ਹਾਂ, ਉਹ ਤਾਂ ਕਹਾਣੀ ਖਤਮ ਆ ਜੀ। ਹੁਣ ਜ਼ਿਮੀਂਦਾਰ ਵਾਲਾ ਨਾਮ ਤਾਂ ਹੈ ਨਹੀਂ। ਹੁਣ ਇੱਥੇ ਕੀ ਆ, ਪਿੰਡ ਦੇ ਪਲਾਟ ਹੀ ਆ, ਹੋਰ ਕੀ ਰਿਹਾਇਸ਼ ਆ। ਉਹ ਰਿਹਾਇਸ਼ ਵੱਲ ਨੂੰ ਵੀ ਹੋ ਰਿਹਾ ਸਿੱਧਾ, ਹਜੇ ਕੋਈ ਉਮੀਦ ਨਹੀਂ ਵੀ ਕਿੱਥੇ ਜਾ ਕੇ ਰੁਕੂ, ਕਿੱਥੇ ਬਸਾਂਗੇ, ਕਿੱਥੇ ਰਵਾਂਗੇ, ਕਿੱਥੇ ਨਹੀਂ। ਅਸੀਂ ਇਹੀ ਮਾਲਕ ਦਾ ਸ਼ੁਕਰ ਮਨਾਉਂਦੇ ਹਾਂ ਵੀ ਸਾਡੀਆਂ ਜਾਨਾਂ ਬਚ ਗਈਆਂ। ਹੁਣ ਗਾਹਾਂ ਜਿਹੜੇ ਸਾਡੇ ਪਿੰਡ ਰਸਦੇ ਬਸਦੇ ਰਹਿਣ। ਬਾਬੇ ਨਾਨਕ ਕੋਲ ਇਹ ਕਹਿੰਦੇ ਹਜੇ ਵੀ ਮਿਹਰ ਕਰੇ।
ਬਿਲਕੁਲ।
ਮਿਹਰ ਕਰੇ, ਪਰ ਮਿਹਰ ਉਹਨਾਂ ਕਰਤੀ ਸੀ ਸਾਡੇ ਤੇ। ਜ਼ਮੀਨਾਂ ਸਾਡੀਆਂ ਪਿੱਛੇ ਚੱਲ ਗਈਆਂ, ਨਿਕਲ ਗਈਆਂ ਸਾਰੀਆਂ। ਪਰ ਅਸੀਂ ਆਪ ਸੱਦਾ ਦਿੱਤਾ, 40-40 ਫੁੱਟ ਰੇਤਾ ਚਕਾ ਕੇ ਥੱਲੇ ਡੂੰਘਾ ਕਰਕੇ। 3-4 ਸਾਲ ਰੇਤਾ ਚੱਕਿਆ ਰਿਹਾ, ਆਏ ਆ 4-5 ਸਾਲ ਸਾਡੇ ਕੋਲ, ਤੇਰੀ ਪਿਆ ਰਿਹਾ, ਨਹੀਂ ਚੁਕਾਉਣਾ। ਕਹਿੰਦੇ ਲੋੜ ਨਹੀਂ, ਮੈਂ ਨਹੀਂ ਲੋੜ।
ਅੜੇ ਰਹੇ ਹਾਂ।
ਅੜੇ ਰਹੇ, ਨਹੀਂ ਚੁਕਾਉਣਾ। ਕਹਿੰਦੇ ਹਟ ਜਾਣ, ਮੈਂ ਹਟ ਜਾਵੇ, ਸਾਡਾ ਹਟੂ, ਤੁਹਾਡਾ ਥੋੜ੍ਹੀ ਹਟਣਾ। ਅਸੀਂ ਖਵਾਜਾ ਨਹੀਂ ਵੱਢਣਾ। ਇਹ ਜੀਂਦੀ ਜਾਗਦੀ ਮਿਸਾਲ ਆ ਜੀ। ਇਹ ਪਾਣੀ ਦਾ ਦੇਖੋ, ਇਹ ਜੀਂਦਾ ਜਾਗਦਾ ਪੀਰ ਆ ਇਹ।
ਜਿੰਦਾ ਪੀਰ ਆ।
ਹਾਂ, ਸੱਚ ਆ ਇਹ।
ਨਾਲ ਤੁਸੀਂ ਦੱਸਿਆ ਵੀ ਜਿੱਦਾਂ ਹਨਾ ਪਿੰਡ ਵਾਲਿਆਂ ਨੇ ਰੇਤਾ ਕਢਾਈ ਹੈ, ਕਿੰਨੇ ਕਿੰਨੇ ਫੁੱਟ ਰੇਤਾ ਕਢਾਈ ਹੈ। ਉਸ ਤੋਂ ਬਾਅਦ ਕਈ ਲੋਕ ਦੇਖੇ ਪਿੰਡ ਵਾਲੇ ਇੱਥੇ ਪੂਜਾ ਕਰਦੇ ਵੀ ਦੇਖੇ ਨੇ, ਹਨਾ, ਮਿੱਠੇ ਚੌਲ ਚੜਾਉਂਦੇ ਦੇਖੇ ਨੇ।
ਮੱਥਾ ਟੇਕ ਦਲੀਏ ਦਾ, ਚੌਲਾਂ ਦਾ ਮੱਥਾ ਟੇਕ ਕੇ ਜਾਂਦੇ ਸੀ ਜੇਠ ਐਤਵਾਰ, ਪਰ ਨਹੀਂ ਸੁਣ। ਅਸੀਂ ਤਾਂ ਸ਼ੁਰੂ ਤੋਂ ਟੇਕਦੇ ਸੀ। ਅਸੀਂ ਸ਼ੁਰੂ ਤੋਂ ਟੇਕਦੇ ਸੀ, ਪਰ ਜਦ ਇੱਕ ਬੰਦਾ ਮਰਦਾ ਨਾਲ ਦੂਏ ਦੀ ਬਾਂਹ ਵੀ ਫੜ ਲੈਂਦਾ, ਉਹਨੂੰ ਵੀ ਨਾਲ ਡੁਬਾਉਂਦਾ, ਉਹਦੀ ਮੌਤ ਵੀ ਨਾਲ ਹੋ ਜਾਂਦੀ ਹੈ।
ਉਹ ਕੰਮ ਹੋਇਆ।
ਉਹ ਕੰਮ ਸਾਡੇ ਨਾਲ ਹੋਇਆ ਆ। ਜਾਣੀ ਇਹ ਸਾਡਾ ਜਿਹੜਾ ਕਿ ਨਹੀਂ ਜਾਇਦਾਦ ਆ, ਇਹ ਜੱਦੀ ਜਾਇਦਾਦ ਆ, ਰਜਿਸਟਰੀ ਆ, ਇੰਤਕਾਲ ਸਾਡਾ ਪੁਰਾਣੇ ਬਜ਼ੁਰਗਾਂ ਦੀ ਚੱਲਦੀ ਆਉਂਦੀ ਆ।
ਪੁਰਾਣੀ ਜ਼ਮੀਨ।
ਹਾਂ, ਇਹ ਨਹੀਂ ਹੋਊਗੀ ਵੀ ਅਸੀਂ ਕਿਤੇ ਦੱਬੀ ਹੋਈ ਆ, ਵੀ ਕਿਸੇ ਦੀ ਦੱਬੀ ਹੋਈ ਆ।
ਮਲਕੀਅਤ ਸੀ ਆਪਣੇ ਕੋਲ।
ਮਾਲਕੀ ਸੀਗੀ ਆਪਣੀ। ਹਾਂਜੀ, ਹਾਂਜੀ, ਮਾਲਕੀ ਸੀ ਆਪਣੀ।
ਹੁਣ ਕਿਵੇਂ ਫਿਰ ਜਦੋਂ ਇਹਦਾ ਦਰਿਆ, ਕੀ ਲੱਗਦਾ ਵੀ ਜਦੋਂ ਪਾਣੀ ਇਹਦਾ ਮੁੜੂਗਾ ਵਾਪਸੀ ਤੇ ਜ਼ਮੀਨਾਂ ਆਉਣਗੀਆਂ ਨਜ਼ਰ?
ਦੇਖੋ ਜੀ, ਜਿਸ ਹਿਸਾਬ ਨਾਲ ਥੱਲੇ ਡੂੰਘਾਈ ਆ, ਪਾਣੀ ਚੱਲ ਰਿਹਾ, ਵੀ ਸਾਡੀ ਜਦ ਤੱਕ ਅਸੀਂ, ਸਾਡੀ ਜਾਂ ਮੇਰੀ 55 ਸਾਲ ਦੀ ਉਮਰ ਆ, ਵੀ ਇਹ ਨਹੀਂ ਮੈਂ ਕਹਿ ਸਕਦਾ ਵੀ ਮੈਂ ਮੇਰੇ ਦੇਖ ਲੂੰਗਾ ਪਿੱਛੇ ਪਾਣੀ ਮੁੜਿਆ। ਇਹ ਮੇਰੀਆਂ ਪੀੜ੍ਹੀਆਂ ਭਾਵੇਂ ਦੇਖਣ, ਪੋਤੇ ਪੜੋਤੇ ਭਾਵੇਂ ਦੇਖਣ, ਪਰ ਅਸੀਂ ਨਹੀਂ ਦੇਖ ਸਕਦੇ।
ਜਿਹੜਾ ਚੜ੍ਹ ਕੇ ਆ ਗਿਆ,
ਚੜ੍ਹ ਕੇ ਸਾਨੂੰ ਇੱਥੇ ਰਹੂਗਾ। ਇਹ ਗਾਹਾਂ ਹੋਣ ਦੀ ਕੋਸ਼ਿਸ਼ ਕਰੂਗਾ, ਪਿੱਛੇ ਹੋਣ ਦੀ ਨਹੀਂ ਕਰਨੀ ਨਾ ਬਿਲਕੁਲ ਵੀ। ਤੇ ਹੁਣ ਮੰਨਿਆ ਜੇ ਸਾਡੀ ਜਗ੍ਹਾ ਉੱਥੇ ਨਿਕਲੇ, ਉਹ ਸਾਡੇ ਬਾਂਹ ਜੋਗ ਨਹੀਂ ਹੈਗੀ।
ਅਸੀਂ ਉੱਥੇ ਲੰਘਣਾ ਕਿੱਥੋਂ ਦੀ ਆ? ਇੱਥੇ 50-50 ਫੁੱਟ ਤਾਂ ਪਾਣੀ ਆ, ਅਸੀਂ ਜਾਣਾ ਕਿੱਧਰ ਨੂੰ ਆ? ਆਹ ਰੇਤਾ ਅਸੀਂ ਨਹੀਂ ਚੁਕਾਉਣਾ, ਸਾਡੀ ਤਾਂ ਬੇਕਾਰ ਆ ਉਹ। ਕਾਹੀ ਅਸੀਂ ਨਹੀਂ ਵੱਢ ਸਕਦੇ, ਨਾ ਵੱਢਣੀ ਆ, ਨਾ ਸਾਡੇ ਜੋਗੇ ਕਾਹੀ ਜੋਗੇ ਸਾਨੂੰ ਰਿਹਾ ਸਾਡੇ 'ਚ ਕੁਛ। ਕਿਉਂ ਉੱਥੇ ਕਣਕ ਬੀਜਦੇ, ਕਣਕ ਹੀ ਰਹੀ, ਤੂੜੀਆਂ ਅਸੀਂ ਕਾਹੀ ਨਾਲ ਬੰਨਣੀਆਂ, ਤੂੜੀਆਂ ਨਹੀਂ ਸਾਡੇ ਕੋਲ ਰਹੀਆਂ, ਡੰਗਰੇ ਨਹੀਂ ਸਾਡੇ ਰੱਖ ਸਕਦੇ ਅਸੀਂ।
ਡੰਗਰਾਂ ਤੋਂ ਵੀ ਗਏ।
ਡੰਗਰ ਤੋਂ ਵੀ ਪੱਠਾ ਤੇ ਪਾਉਣਾ, ਤੂੜੀ ਵੀ ਖੁਰਾਕ ਤਾਂ ਤੂੜੀ ਵੀ ਅਸੀਂ ਇੱਥੋਂ ਲੈਣੀ ਆ, ਦਾਣੇ ਵੀ ਇੱਥੋਂ ਲੈਣੇ ਆ, ਹਰੇ ਪੱਠੇ ਵੀ ਇੱਥੋਂ ਲੈਣੇ ਸੀ ਅਸੀਂ।
ਪੱਠੇ, ਖੁਰਾਕ ਕਿੱਥੋਂ ਪਊਗੀ?
ਜਿਹੜੇ ਅਸੀਂ ਕੋਈ ਲੱਕੜ ਬਾਲਣਾ ਕੋਈ, ਉਹ ਵੀ ਇੱਥੋਂ ਹੀ ਲੈਣਾ ਸੀਗਾ ਬੀਜ ਕੇ ਬਾਈ ਕੇ। ਹੁਣ ਸਾਡੇ ਪੱਲੇ ਕੱਖ ਨਹੀਂ ਰਿਹਾ, ਉੱਜੜਨੇ ਵਾਲਾ ਹਾਲ ਹੋਇਆ ਜਾਣੀ। ਹੁਣ ਜੇ ਸਾਨੂੰ ਮਨ ਕੀਤਾ, ਹੁਣ ਚਲੋ ਪੱਕਾ ਨਹੀਂ ਕਹਿ ਸਕਦੇ ਅਸੀਂ ਕਿੱਦਾਂ ਵੀ, ਜੇ ਸਾਨੂੰ 10-20 ਹਜ਼ਾਰ ਰੁਪਏ ਮਿਲ ਵੀ ਗਿਆ, ਮੁਆਵਜ਼ਾ ਮਿਲ ਗਿਆ, ਸਾਡੇ ਕਿੰਨੇ ਬੂਟੇ ਖੜੇ, ਕਿੰਨੇ ਲੱਖਾਂ ਦੇ ਹੜ੍ਹ ਗਏ, ਜ਼ਮੀਨਾਂ ਵੀ ਗਈਆਂ, ਉਹ ਫਿਰ ਵੀ ਅਸੀਂ ਕੀ ਕਰਾਂਗੇ ਜੀ? ਦੱਸੋ, ਨਹੀਂ ਵੀ ਕੀ ਕਰਾਂਗੇ? ਸਾਡਾ ਤਾਂ
ਜਦੋਂ ਇੱਕ ਜ਼ਮੀਨ ਹੁੰਦੀ ਜਿਹਦੇ ਸਿਰ ਤੇ ਪੰਜਾਬੀ ਮਾਣ ਕਰਦਾ ਹਨਾ, ਮਾਂ ਹੁੰਦੀ ਆ, ਮਾਣ ਵੀ ਕਰਦਾ ਵੀ ਹਿੱਕ ਠੋਕ ਕੇ ਕਹਿੰਦਾ ਵੀ ਮੇਰੇ ਕੋਲ ਪੈਲੀ ਪਈ ਹੈ ਪਿੱਛੇ ਵੀ ਮੇਰਾ।
ਹੁੰਦੀ ਆ, ਲੈ ਗਿਆ, ਕਹਿੰਦੇ ਪੌਣ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਇਹ ਸਾਡੀ ਮਾਂ ਵਾ। ਜੇ ਸਾਡੀ ਮਾਂ ਹੀ ਖਤਮ ਹੋ ਗਈ ਤੇ ਅਸੀਂ ਫਿਰ ਕਿਹਦੇ ਸਹਾਰੇ ਜੀਣਾ? ਅਸੀਂ ਤਾਂ ਧੱਕੇ ਖਾਣ ਜੋਗੇ ਰਹਿ ਗਏ, ਧੱਕੇ ਹੀ, ਇਹ ਮਾਂ ਹੀ ਖਤਮ ਹੋ ਗਈ। ਉਹ ਅਗਲਾ ਕਹਿੰਦਾ ਬੇਸਹਾਰਾ, ਬੇਸਹਾਰੇ ਹੋ ਗਏ। ਹੁਣ ਸਹਾਰਾ ਇਹੀ ਸੀਗਾ ਸਾਡਾ। ਹੁਣ ਅਸੀਂ ਜਾਣੀ ਇੰਨਾ ਕੁ ਹੈਗਾ, ਜਾਣੀ ਹੁਣ ਮਿਹਨਤ ਕਰਕੇ ਖਾਵਾਂਗੇ, ਹੋਰ ਕੀ ਕਰਨਾ ਹੁਣ ਕਿਤੇ, ਜਾਂ ਕੋਈ ਦਿਹਾੜੀਆਂ ਕਰਾਂਗੇ ਜਾਂ ਕਰਾਂਗੇ, ਕਰਨ ਜੋਗੇ ਰਹਿ ਗਏ।
ਜੋ ਚੀਜ਼ ਸੋਚੀ ਨਹੀਂ ਸੀ ਕਦੇ, ਉਹ ਕਰਨੀ ਪਈ।
ਸਾਨੂੰ ਕਿਤੇ ਸੁਪਨਾ ਵੀ ਹੈ ਨਹੀਂ ਸੀਗਾ ਵੀ ਇਹ ਬੰਨ੍ਹ ਟੁੱਟ ਜਾਊਗਾ। ਇਹ ਦੇਖੋ, ਮੇਰੀ 55 ਸਾਲ ਦੀ ਉਮਰ ਆ, ਮੇਰੀ ਸੁਰਤ ਤੋਂ ਪਹਿਲਾਂ ਦਾ ਲੱਗਿਆ ਹੋਇਆ ਬੰਨ੍ਹ ਇਹ। ਜਦ ਸਾਨੂੰ ਸੁਰਤ ਨਹੀਂ ਹੈਗੀ ਇਹ, ਇਹਦੀ ਬਾਅਦ 'ਚ ਥੋੜ੍ਹੀ ਮੁਰੰਮਤੀ ਹੋਈ ਆ, ਤੋਂ 5-4 ਸਾਲ ਬਾਅਦ, ਜਦ ਵੀ ਨਹੀਂ ਸਾਨੂੰ ਕੋਈ ਸੁਰਤ ਸੀ ਵੀ ਇਹ ਕੰਮ ਹੋ ਜਾਊਗਾ। ਸਾਨੂੰ ਜਮਾਂ ਹੀ ਨਹੀਂ, ਸੁਪਨਾ ਹੀ ਨਹੀਂ ਸੀ ਵੀ ਹੋ ਜਾਊਗਾ ਇਹ ਕੰਮ ਜਿਹੜਾ ਹੁਣ ਹੋਇਆ। ਇਹ 40 ਫੁੱਟ ਥੱਲਿਓਂ ਰੇਤਾ 35 ਫੁੱਟ, 30 ਫੁੱਟ ਚੁਕਾਇਆ, ਥੱਲਿਓਂ ਪਾਣੀ ਵੜਦਾ ਆਇਆ, ਥੱਲਿਓਂ ਢਾਉਂਦਾ ਆਇਆ, ਇਹਨੂੰ ਢਾਉਂਦਾ। ਜੇ ਇੱਧਰ ਉੱਚਾ ਹੁੰਦਾ, ਇਹ ਪਾਣੀ ਦੀ ਉਚਾਈ ਉੱਚੀ ਹੋ ਜਾਣੀ ਸੀ। ਇਹ 23 ਦੇ ਵਿੱਚ ਪਾਣੀ ਬੰਨ੍ਹ ਦੇ ਨਾਲੋਂ ਬਿਲਕੁਲ ਉੱਪਰੋਂ ਆ ਕੇ ਮੁੜਿਆ ਪਿੱਛੇ। ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਨਾ ਢਾਹ ਲੱਗੀ ਆ। ਉਦੋਂ ਬਾਅਦ ਫਿਰ ਹੜ੍ਹ ਆਏ ਆ 88 ਚ, ਜਦ ਅਸੀਂ ਹਲਕੇ ਹਲਕੇ ਹੁੰਦੇ ਸੀਗੇ। ਉਹ ਤੋਂ ਬਾਅਦ ਫਿਰ ਬੰਨੀ ਟੁੱਟੀ ਉਹ ਰੋਡ ਕੋਲੋਂ, ਪਾਣੀ ਸਾਨੂੰ ਮਾਰ ਮਾਰਿਆ ਪਾਣੀ ਦਾ, ਸਾਡੇ ਇੱਥੇ ਬਗਲੀ ਬਗਲੀ ਪਾਣੀ ਆ ਗਿਆ ਸੀ ਇੰਨਾ ਇੰਨਾ। ਪਰ ਫਿਰ ਸਾਡਾ ਬਚਾਅ ਹੋ ਗਿਆ, ਜਗ੍ਹਾ ਬਚ ਗਈ, ਸਾਡੀ ਜਾਨੀ ਮਾਨੀ ਨੁਕਸਾਨ ਬਚ ਗਈ। ਹੁਣ ਤਾਂ ਸਾਡੀ ਜਗ੍ਹਾ ਵੀ ਗਈ, ਬੂਟੇ ਵੀ ਗਏ, ਸਾਨੂੰ ਆਸ ਵੀ ਗਏ ਵੀ ਉਹਦੇ ਸਿਰ ਤੇ ਸੀ। ਹੋਰ ਕੀ ਕਰਨਾ ਫਿਰ ਹੁਣ? ਤਾਂ ਕਰਕੇ ਸਾਡਾ
ਬਸ ਹੁਣ ਭਾਣਾ ਹੀ ਮੰਨਦੇ ਪਏ ਹਾਂ।
ਭਾਣਾ ਮੰਨਿਆ, ਪਰ ਮਨ ਭਾਣਾ ਉਹਦਾ ਹੀ ਆ। ਭਾਣੇ ਦੇ ਅੰਦਰ ਸਭ ਕੁਛ ਆ, ਹੁਕਮ ਦੇ ਅੰਦਰ ਸਭ, ਬਾਹਰ ਹੁਕਮ ਨਾ ਕੋਈ।
ਤੇਰਾ ਭਾਣਾ ਮੀਠਾ।
ਮੀਠਾ ਲੱਗੇ। ਹੁਣ ਸਾਨੂੰ 20-22 ਦਿਨ ਹੋ ਗਏ, 25 ਦਿਨ ਹੋ ਗਏ, 26 ਦਿਨ, ਅਸੀਂ ਉੱਥੋਂ ਪੱਥਰ ਸੁੱਟਦੇ ਆਉਂਦੇ ਆ।
ਬਿਲਕੁਲ, ਮੈਂ ਦੇਖਿਆ, ਮੈਂ
ਪੱਥਰ ਸੁੱਟਦੇ ਆਉਂਦੇ ਆ ਅਸੀਂ, ਬੋਰੇ ਸੁੱਟਦੇ ਆਉਂਦੇ ਆ ਅਸੀਂ, ਬੇਨਤੀਆਂ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਚੌਲ ਦਿੰਦੇ ਆ, ਅਖੰਡ ਪਾਠ ਵੀ ਰਖਾਏ ਆ। ਪਰ ਨਹੀਂ, ਜੇ ਇੱਕ ਬੰਦਾ ਜ਼ੋਰ ਵਾਲਾ, ਇੱਕ ਮਾੜਾ ਬੰਦਾ ਉਹਨੂੰ ਰੋਕੇ ਮੋਹਰਿਓਂ, ਉਹਦੇ ਮੋਹਰੇ ਕੋਈ ਬਾੜ ਕਰੇ ਜਾਂ ਕੰਡੇ ਬੀਜੇ ਜਾਂ ਰੋਕੇ, ਉਹਨਾਂ ਤਕੜਿਆਂ ਰੋਕਣਾ ਥੋੜ੍ਹੀ ਆ, ਉਹਨਾਂ ਜ਼ੋਰ ਮਾਰ ਕੇ ਲੈ ਕੇ ਲੈ ਜਾਣਾ ਕਰਕੇ। ਹੁਣ ਜਿੰਨਾ ਅਸੀਂ ਇਹਨੂੰ ਰੋਕਾਂਗੇ ਮੋਹਰਿਓਂ, ਜਿੰਨਾ ਰੋਕਾਂਗੇ, ਪੱਥਰ ਸਿੱਟਾਂਗੇ, ਕੁਛ ਸਿੱਟਾਂਗੇ, ਇਹਨਾਂ ਪਰਵਾਹ ਨਹੀਂ ਮੰਨੀ, ਲੈ ਜਾਣੀ ਤੂੜੀ। ਇਹਦੇ ਮੋਹਰੇ ਇਹੀ ਬੇਨਤੀ ਹੈ, ਜਿੱਥੇ ਤੇਰੀ ਜਗ੍ਹਾ ਉੱਥੇ ਹੀ ਜਾ। ਖਵਾਜਾ ਪੀਰ ਤੇਰੀ ਆ, ਅਸੀਂ ਕੁਛ ਨਹੀਂ ਲੱਗਦੇ ਹੈਗੇ, ਵੀ ਤੇਰੀ ਆ। ਇਹ ਤੇ ਖਵਾਜਾ ਬਲੀ ਕਰੀਂ ਸਭ ਦੀ ਭਲੀ। ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।